ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ?
ਕੱਲ ਨਗਰ ਨਿਗਮ ਵੱਲੋਂ ਮਾਣਯੋਗ ਸਾਡੇ ਜਿਹੜੇ ਕਮਿਸ਼ਨਰ ਦਵਿੰਦਰ ਸਿੰਘ ਜੀ ਆਏ ਨੇ, ਉਹਨਾਂ ਦੇ ਹੁਕਮਾਂ ਤਹਿਤ ਨਗਰ ਨਿਗਮ ਵੱਲੋਂ ਬਾਜ਼ਾਰ ਦੇ ਸਾਰੇ ਪ੍ਰਤੀਨਿਧਾਂ ਨਾਲ ਮੀਟਿੰਗ ਕੀਤੀ ਗਈ ਸੀ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਅਸੀਂ ਕਹਿ ਰਹੇ ਹਾਂ ਕਿ ਆਪਣੇ ਆਪ ਜਿਹੜੀ ਇੰਕਰੋਚਮੈਂਟ ਹਟਾ ਲਓ, ਪਰ ਉਹਦੇ ਵਿੱਚ ਕੋਈ ਬਾਹਲੀ ਪ੍ਰੋਗਰੈਸ ਨਹੀਂ ਸੀ। ਅਸੀਂ ਚਲਾਨ ਵੀ ਕੱਟੇ ਆ ਕਾਫੀ। ਸੋ ਮਾਣਯੋਗ ਕਮਿਸ਼ਨਰ ਜੀ ਦੇ ਹੁਕਮਾਂ ਅਨੁਸਾਰ ਕੱਲ ਅਸੀਂ ਮੀਟਿੰਗ ਕੀਤੀ ਸੀ ਸਾਰੇ ਬਾਜ਼ਾਰ ਦੇ ਨਾਲ। ਉੱਥੇ ਤੈਅ ਹੋਇਆ ਸੀ ਕਿ ਜਿਹੜਾ ਛਜਰਾ ਉੱਥੇ ਤੱਕ ਬੰਦਾ ਸਮਾਨ ਲਾਊਗਾ, ਜਿਹਦਾ ਸਮਾਨ ਬਾਹਰ ਹੋਊਗਾ ਉਹਦਾ ਸਮਾਨ ਨਗਰ ਨਿਗਮ ਜ਼ਬਤ ਕਰ ਲਏਗੀ। ਸੋ ਅਸੀਂ ਅੱਜ ਉਸੇ ਕਾਰਵਾਈ ਤਹਿਤ ਅੱਜ ਪਹਿਲੇ ਦਿਨ ਕਾਰਵਾਈ ਸ਼ੁਰੂ ਕੀਤੀ ਹੈ ਸਾਰੇ ਬਾਜ਼ਾਰਾਂ ਦੇ ਵਿੱਚ। ਜਿਹਦਾ ਜਿਹਦਾ ਸਮਾਨ ਜੋ ਸਾਡਾ ਫੈਸਲਾ ਹੋਇਆ ਮੀਟਿੰਗ ਉਸ ਤੋਂ ਬਾਹਰ ਹੋਏਗਾ, ਉਹ ਜ਼ਬਤ ਕਰ ਲਿਆ ਜਾਏਗਾ।
ਕਿੱਦਾਂ ਅਕਸਰ ਦੇਖਿਆ ਜਾਂਦਾ ਤੁਹਾਡੇ ਵੱਲੋਂ ਕਾਰਵਾਈਆਂ ਤਾਂ ਜ਼ਰੂਰ ਕੀਤੀਆਂ ਜਾਂਦੀਆਂ, ਤੁਸੀਂ ਅੱਗੇ ਜਾਂਦੇ ਹੋ ਤੇ ਕਿਹੜੇ ਪਿਛਲੇ ਦੁਕਾਨਦਾਰ ਆ ਉਹ ਫਿਰ ਸਮਾਨ ਤੇ ਸਮਾਨ
ਅਕਸਰ ਦੇਖਿਆ ਜਾਂਦਾ
ਅੱਜ ਅਸੀਂ ਜਾਣਾ ਹੀ ਨਹੀਂ, ਅੱਜ ਅਸੀਂ ਇੱਥੇ ਹੀ ਬੈਠੇ ਹਾਂ ਸਾਰਾ ਦਿਨ। ਅੱਜ ਅਸੀਂ ਜਿੱਥੇ ਕਾਰਵਾਈ ਕਰਾਂਗੇ ਨਾ, ਹੁਣ ਅਸੀਂ ਉੱਥੇ ਡੇਰੇ ਲਾ ਲੈਣੇ ਆ।
ਲਗਾਤਾਰ ਨੋਟਿਸ ਭੇਜੇ ਜਾਂਦੇ ਨੇ, ਜੁਰਮਾਨੇ ਪਾਏ ਜਾਂਦੇ, ਫਿਰ ਵੀ ਦੁਕਾਨਦਾਰ ਨਹੀਂ ਸੁਧਰਦਾ, ਫਿਰ ਵੀ ਆਪਣੇ ਫੜੀਆਂ ਅੱਗੇ ਲਿਆਈਆਂ ਜਾਂਦੀਆਂ, ਜਿਹੜੇ ਲੋਕ ਟ੍ਰੈਫਿਕ ਦੀ ਮੁਸ਼ਕਲ ਆਉਂਦੀ ਹੈ। ਤੇ ਹੁਣ ਅਗਲੀ ਕੀ ਰਣਨੀਤੀ ਹੋਏਗੀ ਤੁਹਾਡੇ ਵੱਲੋਂ?
ਦੇਖੋ, ਸਾਡੇ ਵੱਲੋਂ ਕਦੀ ਵੀ ਤਹਿ ਬਜ਼ਾਰੀ ਵੱਲੋਂ ਕੋਈ ਢਿੱਲੀ ਕਾਰਵਾਈ ਨਹੀਂ ਕੀਤੀ ਗਈ। ਉਹਦੀ ਕਾਰਵਾਈ ਦਾ ਰੂਪ ਹੀ ਅਸੀਂ ਬਦਲਦੇ ਰਹੇ। ਕਦੀ ਚਲਾਨੇ ਕਰਕੇ ਕੋਰਟ 'ਚ ਭੇਜਦੇ ਰਹੇ, ਕਦੀ ਸਮਾਨ ਜ਼ਬਤ ਕਰਦੇ ਰਹੇ ਹਾਂ, ਕਦੀ ਅਸੀਂ ਅਨਾਉਂਸਮੈਂਟਾਂ ਕਰਾ ਕੇ ਇਹਨਾਂ ਨੂੰ ਅਪੀਲ ਵੀ ਕਰਦੇ ਰਹੇ ਹਾਂ ਕਿ ਆਪੋ ਆਪਣਾ ਸਮਾਨ ਪਿੱਛੇ ਰੱਖਣ। ਪਰ ਹੁਣ ਅਸੀਂ ਸਮਾਨ ਵੀ ਜ਼ਬਤ ਕਰਾਂਗੇ, ਚਲਾਨ ਵੀ ਕੱਟਾਂਗੇ ਔਰ ਪੁਲਿਸ ਨੂੰ ਕਾਰਵਾਈ ਲਈ ਵੀ ਲਿਖਾਂਗੇ। ਜਿਹੜੇ ਦੁਕਾਨਦਾਰ ਨਹੀਂ ਸਮਾਨ ਰੱਖਣੋਂ ਹਟਣਗੇ, ਅਸੀਂ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਉਣ ਲਈ ਵੀ ਕਾਰਵਾਈ ਆਰੰਭ ਕਰਾਂਗੇ।
ਇਸ ਤੋਂ ਇਲਾਵਾ ਦੇਖਿਆ ਜਾਵੇ ਮਾਈ ਲਾਗੇ ਟਾਂਡਾ ਰੋਡ ਵੀ ਇਸ ਤੋਂ
ਹਾਂ, ਸਾਰੇ ਹੀ ਇੱਥੋਂ ਸ਼ੁਰੂ ਕਰਕੇ ਸਾਰੇ ਸ਼ਹਿਰ ਵਿੱਚ ਇਹ ਕਾਰਵਾਈ ਜਾਰੀ ਰਹੇਗੀ।
ਸਰ, ਜਿਸ ਤਰ੍ਹਾਂ ਤੁਸੀਂ